ਸੁਕਰਾਤ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਦਾ, ਜਦ ਮੈਂ ਛੋਟਾ ਸੀ, ਬੱਚਿਆਂ ਨਾਲ ਖੇਡਦਾ ਸੀ ਤੇ ਬੱਚਿਆਂ ਦੇ 'ਚ ਮੈਂ ਡੀਂਗਾਂ ਮਾਰਦਾ ਸੀ, ਮੈਂ ਸਭ ਕੁਝ ਜਾਣਦਾ, ਤੁਸੀਂ ਕੁਝ ਵੀ ਪੁੱਛੋ ਮੈਂ ਦੱਸਾਂ, ਹਰ ਸਵਾਲ ਦਾ ਜਵਾਬ ਮੇਰੇ ਕੋਲ ਹੈ, ਹਰ ਸਮੱਸਿਆ ਦਾ ਸਮਾਧਾਨ ਮੇਰੇ ਕੋਲ ਹੈ, ਤੁਸੀਂ ਪੁੱਛੋ ਤੇ ਮੈਂ ਦੱਸਾਂ। ਸੁਕਰਾਤ ਲਿਖਦਾ ਹੈ, ਮੈਂ ਬੱਚਿਆਂ ਵਿੱਚ ਲੀਡਰ ਬਣਿਆ ਹੋਇਆ ਸੀ, ਨੇਤਾ ਬਣਿਆ ਹੋਇਆ ਸੀ। ਅਕਸਰ ਨੇਤੇ ਬੱਚਿਆਂ ਦੇ ਹੀ ਹੁੰਦੇ ਨੇ ਕਰੀਬਨ ਕਰੀਬਨ। ਮੈਂ ਨੇਤਾ ਬਣਿਆ ਹੋਇਆ ਸੀ, ਲੀਡਰ ਬਣਿਆ ਹੋਇਆ ਸੀ। ਬੱਚੇ ਮੈਥੋਂ ਭੈ ਖਾਂਦੇ ਸਨ ਤੇ ਮੈਨੂੰ ਮਹਾਨ ਸਿਆਣਾ ਸਮਝਦੇ ਸਨ। ਕਹਿੰਦਾ, ਜਦ ਮੈਂ ਜਵਾਨ ਹੋਇਆ ਤੇ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਮੈਂ